Bathinda ਜ਼ਿਲ੍ਹੇ ਦੇ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਜੰਗੀਰਾਣਾ ਵਿਖੇ ਅੱਜ ਮਾਤਮ ਛਾ ਗਿਆ, ਜਦੋਂ ਇੱਕ ਫੌਜੀ ਨੌਜਵਾਨ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ। ਨਾਇਬ ਸੂਬੇਦਾਰ ਜਤਿੰਦਰਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੌਜਵਾਨ ਗੁਰਦੀਪ ਸਿੰਘ, ਜੋ ਕਿ ਸਿੱਖ ਰੈਜੀਮੈਂਟ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ, ਉਸ ਦੀ ਮੌਤ ਹੋ ਗਈ ਹੈ। ਉਸ ਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਫੌਜੀ ਨੌਜਵਾਨ ਦਾ ਨਵੰਬਰ ਮਹੀਨੇ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਮੌਕੇ ਪਿੰਡ ਵਾਸੀਆਂ ਨੇ Punjab ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਇਸ ਦੇ ਨਾਮ ਦੇ ਉੱਤੇ ਪਿੰਡ ਦੇ ਵਿੱਚ ਯਾਦਗਾਰ ਬਣਾਈ ਜਾਵੇ।
ਡੈਥ ਹੋਈ, ਬਹੁਤ ਮੰਦਭਾਗਾ ਹੋਇਆ ਸਾਡੇ ਪਿੰਡ ਵਾਸਤੇ। ਸਾਡੇ ਪਿੰਡ ਦੇ ਬੱਚੇ ਤਕਰੀਬਨ ਅੱਧ ਵਾਂਗੂ, ਸਾਡੇ ਪਿੰਡ ਦਾ ਅੱਧ ਦੇ ਬੱਚੇ, ਜਿਵੇਂ ਪੰਜਾਹ ਪਰਸੈਂਟ ਬੱਚੇ ਸਾਡੇ ਪਿੰਡ ਦੇ ਫੌਜ 'ਚ ਭਰਤੀ ਹੁੰਦੇ ਆ ਜੀ। ਪਰ ਬੜੇ ਦੁੱਖ ਦੀ ਗੱਲ ਹੈ ਜਦੋਂ ਸਾਡਾ ਬੱਚਾ ਸ਼ਹੀਦ ਹੋ ਜਾਂਦਾ ਕੋਈ। ਪਰ ਸਰਕਾਰਾਂ ਘੱਟ ਧਿਆਨ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਵੱਧ ਤੋਂ ਵੱਧ ਧਿਆਨ ਦੇਣਾ ਬੱਚਿਆਂ ਦੇ ਮਗਰ, ਉਹਨਾਂ ਦੀ ਸਕਾਲਰਸ਼ਿਪ, ਹੋਰ ਇਹਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਵੀ ਧਿਆਨ ਦੇਣ, ਉਹਨਾਂ ਦੇ ਪਰਿਵਾਰਾਂ ਦੇ ਵੀ ਖਿਆਲ ਰੱਖਣ। ਤੇ
ਅੱਜ ਮੌਤ ਹੋਈ ਆ, ਕੀ ਨਾਮ ਕੀ?
ਇਹ ਇਹ ਗੁਰਦੀਪ ਸਿੰਘ ਸੀ ਮੁੰਡਾ ਜੀ, ਸੋਲਾਂ ਸਿੱਖ ਰੈਜੀਮੈਂਟ ਸੀਗਾ ਤੇ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ ਤੇ ਬਹੁਤ ਮੰਦਭਾਗਾ ਹੋਇਆ ਜੀ।
ਸਾਡਾ ਡੈੱਡ ਬੋਡੀ ਹੈ, ਸਾਡਾ ਮੁੰਡੇ ਡੈਥ ਹੋਈ ਹੈ, ਬੜਾ ਦੁੱਖ ਹੁੰਦਾ ਹੈ, ਪਰ ਦੁੱਖ ਨਹੀਂ, ਸਾਨੂੰ ਇਸ ਤੇ ਮਾਣ ਹੈ ਕਿ ਸਾਡੇ ਪਿੰਡ ਦਾ ਮੁੰਡਾ ਸ਼ਹੀਦ ਹੋਇਆ। ਹਰ ਦੁਨੀਆ ਮਰਦੀ ਹੈ, ਜਿਹੜਾ ਜੰਮਿਆ ਉਹਨੇ ਮਰਨਾ ਹੈ, ਪਰ ਸ਼ਹੀਦ ਔਰ ਦੇਸ਼ ਦੇ ਕੰਮ ਕੋਈ ਕੋਈ ਆਉਂਦਾ, ਇਹਨਾਂ ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਫਖਰ ਦੀ ਗੱਲ ਹੈ। ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡਾ ਮੁੰਡਾ ਜਿੰਦਾ ਹੈ, ਸ਼ਹੀਦ ਹੈ, ਉਹਦੇ ਸਵਾਗਤ ਵਾਸਤੇ, ਉਹਦੀ ਯਾਦ ਵਾਸਤੇ ਕੋਈ ਇਹੋ ਚੀਜ਼ ਬਣਾਈ ਜਾਵੇ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਯਾਦ ਰੱਖਣ ਤੇ ਉਹਨਾਂ ਤੋਂ ਮੋਟੀਵੇਟਡ ਹੋਣ।
ਇਸ ਮੁੰਡੇ ਦੀ ਜਦੋਂ ਗੱਲ ਸੁਣੀ ਹੈ ਕਿ ਇਸ ਤਰ੍ਹਾਂ ਗੱਲ ਬਣ ਗਈ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ। ਔਰ ਦੂਸਰਾ ਹੈ, ਮੁੰਡੇ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਹੁਤ ਗਰੀਬ ਪਰਿਵਾਰ ਹੈ ਔਰ ਜਿਹੜੀ ਆਰਥਿਕ ਮਦਦ ਹੈ ਜਿਹੜੀ Punjab ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮਿਲ ਮਿਲਣੀ ਚਾਹੀਦੀ ਹੈ ਔਰ ਬੱਚੇ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਹੋਣਾ ਚਾਹੀਦਾ। ਇਹੀ ਸਾਡੀ ਮੰਗ ਹੈ ਜੀ।